ਤੇ ਜੇ ਆਣਾ ਵਾ ਨਾ, ਚੱਜ ਦੇ ਕੱਪੜੇ ਪਾ ਕੇ ਆਇਆ ਕਰੇ। ਮਾਸੀ ਜੀ, ਤੁਸੀਂ ਵੇਖੋ, ਇਹ ਗੱਲਾਂ ਕਿਸੇ ਨੂੰ ਹਰਟ ਕਰਨ ਵਾਲੀਆਂ ਨਹੀਂ ਹੈ।
ਕਿਰਨ, ਜਾ ਇੱਕ ਕੱਪ ਚਾਹ ਬਣਾ ਕੇ ਲਿਆ।
ਠੀਕ ਹੈ ਮਾਸੀ।
ਤੇ ਮਿੱਠਾ ਘੱਟ ਹੀ ਪਾਈ, ਇਹ ਪਾਣੀ ਪਿਆ ਲੈਂਦੇ ਤੇ।
ਠੀਕ ਹੈ ਮਾਸੀ।
ਕਿੰਨਾ ਬੋਲਦੀ, ਕਿੰਨਾ ਬੋਲਦੀ ਹੈ, ਚੁੱਪ ਹੀ ਨਹੀਂ ਕਰਦੀ। ਤੂੰ ਨਾਲ ਨਹੀਂ ਸੀ, ਵੱਖਰੀ ਸੀ ਮੇਰੇ ਕੋਲ।
ਦੀਦੀ,
ਸਾਰੀਆਂ ਸਕੀਮਾਂ ਤੂੰ ਸਮਝਾਉਂਦੀ ਰਹੀ ਮੈਨੂੰ।
ਮੇਰੀ ਇੱਕ ਗੱਲ ਸੁਣੋ, ਤੁਹਾਨੂੰ ਸ਼ਰਮ ਨਹੀਂ ਆਈ ਇਹ ਸਭ ਕੁਝ ਝਾਈ ਜੀ ਦੇ ਨਾਲ ਏਦਾਂ ਕਰਦੇ ਆ?
ਉਹ ਖਰੇ ਕਿੰਨਾ ਕੁ ਤੰਗ ਸੱਚ ਝਾਈ ਕੋਲੋਂ, ਕਦੀ ਇਹ ਦਿਓ, ਕਦੀ ਇਹ ਦਿਓ, ਕਦੀ ਇਹ ਦਿਓ, ਸਾਰਾ ਦਿਨ ਤੇ ਵਿਹਲੀ ਨਹੀਂ ਸੀ ਹੋਣ ਦਿੰਦੀ।
ਤੇ ਫਿਰ ਕੀ ਹੋ ਗਿਆ ਜੀ, ਦੀਦੀ?
ਵਿਹਲੀ ਨਹੀਂ ਸੀ ਹੋਣ ਦਿੰਦੀ। ਉਤੋਂ ਇਹ ਨਹੀਂ ਪੂਰਾ ਸਾਥ ਦਿੰਦੀ ਸੀ। ਮੈਂ ਕਿੰਨਾ ਕੁ ਰਸੋਈ 'ਚ ਲੱਗਦੀ ਰਹਿੰਦੀ ਸਾਰਾ ਦਿਨ। ਮੇਰੇ ਕੋਲ ਕੰਮ ਹੁੰਦਾ ਪਿਆ ਇਸ ਉਮਰ 'ਚ ਇੰਨਾ?
ਤੇ ਤੁਸੀਂ ਝਾਈ ਜੀ ਨੂੰ ਇੰਨਾ ਤੰਗ ਕਰਦੇ ਰਹੇ ਹੋ ਤੇ ਉਹਨਾਂ ਕੋਲ ਇਸ ਉਮਰ 'ਚ ਹੁੰਦਾ ਸੀ ਇਹ ਸਭ ਕੁਝ?
ਤੇ ਫਿਰ ਮੈਂ ਕੀ ਕਰਾਂ, ਮੈਨੂੰ ਤੂੰ ਦੱਸ। ਇਹ ਨਾ ਕਰੇ, ਮੈਂ ਮਰੀ ਰਵਾਂ ਰਸੋਈ 'ਚ, ਮੈਂ ਕੰਮ ਕਰਦੀ ਰਵਾਂ ਘਰ ਦਾ? ਇਹ ਵੀ ਮਚਲ ਮਾਰਦੀ ਰਹੀ ਹੈ।
ਠੀਕ ਹੈ। ਝਾਈ ਜੀ, ਦੀਦੀ, ਪਹਿਲੇ ਝਾਈ ਜੀ ਦੇ ਨਾਲ ਨਿਭੀ, ਜਦੋਂ ਆਪਣੇ ਤੇ ਆਈ ਤੇ ਫਿਰ ਪਤਾ ਲੱਗਿਆ ਧੁੱਪ ਕਿੰਨੀ ਤੇ ਛਾਂ ਕਿੰਨੀ ਹੈ।
ਇਸ ਤਰ੍ਹਾਂ ਹੀ ਹੁੰਦਾ, ਫਿਰ ਮੈਂ ਕੀ ਕਰਾਂ? ਦੱਸ।
ਫਿਰ ਇਹਦੇ 'ਚ ਨਾ ਤੁਹਾਨੂੰ ਮੈਂ ਦੱਸਾਂ, ਕਿਰਨ ਦਾ ਕਸੂਰ ਨਹੀਂ ਜੇ ਹੈਗਾ ਬਿਲਕੁਲ ਵੀ। ਉਹਦੇ ਵਿੱਚੋਂ ਉਹਦਾ ਰੁਪਈਆ ਵੀ ਕਸੂਰ ਨਹੀਂ ਜੇ ਹੈਗਾ। ਇਹ ਬੂਟਾ ਤੁਹਾਡਾ ਲਾਇਆ ਹੋਇਆ ਏ ਤੇ ਹੁਣ ਤੁਸੀਂ ਹੀ ਇਹਦਾ ਫਲ ਖਾਓਗੇ। ਇਹ ਤੇ ਜੈਸੀ ਕਰਨੀ ਵੈਸੀ ਭਰਨੀ। ਹੁਣ ਜਿਵੇਂ ਝਾਈ ਜੀ ਨਾਲ ਕੀਤਾ ਜੇ, ਉਵੇਂ ਹੁਣ ਤੁਹਾਡੇ ਨਾਲ ਹੋਣੀਆਂ ਨੇ। ਹੁਣ ਨਿਬੜੋ।
ਤੇ ਤੈਨੂੰ ਮੈਂ ਸੱਦਿਆ ਹੋਇਆ ਤੇ ਕਿ ਤੂੰ ਇਹਨੂੰ ਸਮਝਾ ਕਿ ਕਰਦੀ ਕੀ ਪਈ ਮੇਰੇ ਨਾਲ, ਤੇ ਤੂੰ ਮੈਨੂੰ ਸਿੱਖਿਆ ਦੇਣ ਲੱਗ ਪਈ ਹੈ।
ਤੇ ਮੈਂ ਚਾਹੇ ਦੀਦੀ, ਮੈਂ ਉਹਨੂੰ ਕੀ ਸਮਝਾ ਸਕਦੀ ਆ?
ਕਿਉਂ ਨਹੀਂ ਕਹਿ ਸਕਦੀ? ਤੂੰ ਕਹਿ ਘਰ ਦਾ ਕੰਮ ਕਰੇ, ਸਾਰੇ ਕੰਮ ਜ਼ਿੰਮੇਵਾਰੀ ਸਮਝੇ।
ਜੇ ਝਾਈ ਜੀ ਕਰ ਸਕਦੇ ਸਨ ਤੇ ਫਿਰ ਤੁਸੀਂ ਵੀ ਕਰ ਸਕਦੇ ਹੋ।
ਬੜੀ ਸੋਹਣੀ ਗੱਲ ਆ, ਮੈਂ ਤੈਨੂੰ ਇਸ ਲਈ ਸੱਦਿਆ ਵਾ।
ਕਮਾਲ ਦੀ ਗੱਲ ਹੈ। ਤੇ ਫਿਰ ਤੁਸੀਂ ਉਹਨਾਂ ਨਾਲ ਕਰਨ ਲੱਗੇ ਕੋਈ ਸੋਚੀ ਨਹੀਂ?
ਉਹ ਯਾਰ ਸੋਚ, ਤੂੰ ਮੇਰੀ ਸੋਚ, ਤੂੰ ਝਾਈ ਦੀ ਛੱਡ।
ਕੀ ਸੋਚਾ ਤੁਹਾਡਾ, ਦੱਸੋ?
ਤੂੰ ਮੈਨੂੰ ਲੈ ਜਾ 2-4 ਦਿਨ ਆਪਣੇ ਘਰ। ਇਹ ਤੇ ਏਸੀ ਦਾ ਇਹਨੇ ਖੋਲ ਲਿਆ ਮੇਰੇ ਕੋਲ ਰਿਮੋਟ, ਤੇ ਮੇਰੇ ਕੋਲ ਏਸੀ ਤੋਂ ਬਿਨਾਂ ਸੁੱਤਾ ਜਾਂਦਾ ਇੰਨੀ ਗਰਮੀ 'ਚ?
ਅੱਛਾ, ਕਿਰਨ ਨੇ ਤੁਹਾਡੇ ਕੋਲੋਂ ਰਿਮੋਟ ਖੋਹ ਲਿਆ?
ਆਹੋ।
ਤੁਸੀਂ ਵੀ ਝਾਈ ਜੀ ਕੋਲੋਂ ਖੋਹ ਲਿਆ ਸੀਗਾ। ਝਾਈ ਜੀ ਗਰਮੀ ਸੌਂਦੇ ਰਹੇ ਤੇ ਤੁਸੀਂ ਵੀ ਸੋ ਕੇ ਵੇਖੋ।
ਨਹੀਂ ਤਾਂ ਹੁਣ ਪਿਛਲੀ ਗੱਲਾਂ ਤੂੰ ਦੁਹਰਾਨੀ, ਤੂੰ ਮੈਨੂੰ ਲੈ ਜਾ 2-4 ਦਿਨ ਆਪਣੇ ਘਰ, ਆਪੇ ਮਾਹੌਲ ਠੀਕ ਹੋ ਜਾਏਗਾ, ਮੈਂ ਆ ਜਾਵਾਂਗੀ।
ਵੇਖੋ, ਮੇਰੀ ਗੱਲ ਸੁਣੋ ਦੀਦੀ, ਇਹਦੇ 'ਚ ਗੱਲ ਕੋਈ ਗੁੱਸੇ ਗਿਲੇ ਵਾਲੀ ਨਹੀਂ ਹੈਗੀ। ਜਦੋਂ ਤੇ ਮੇਰੀਆਂ ਨੂੰਹਾਂ ਤੁਹਾਨੂੰ ਕਹਿੰਦੀਆਂ ਸਨ, ਮਾਸੀ ਜੀ ਸਾਡੇ ਘਰ ਆ ਕੇ 2 ਦਿਨ ਰਹਿ ਜਾਓ, ਤੁਸੀਂ ਕਹਿਣਾ, ਨਾ, ਮੇਰੇ ਕੋਲ ਤੇ ਟਾਈਮ ਹੀ ਨਹੀਂ ਹੈਗਾ, ਹਾਏ ਮੇਰਾ ਤੇ ਘਰੋਂ ਨਿਕਲਣ ਨਹੀਂ ਹੁੰਦਾ। ਹੁਣ ਜਦੋਂ ਤੁਸੀਂ ਇੰਨਾ ਕੁਝ ਕਰ ਚੁੱਕੇ ਹੋ, ਝਾਈ ਜੀ ਨੂੰ ਘਰੋਂ ਕੱਢਤਾ, ਸਭ ਕੁਝ ਇੰਨਾ ਹੋ ਗਿਆ, ਤੇ ਹੁਣ ਤੁਸੀਂ ਕਹਿੰਦੇ ਪਏ ਹੋ ਮੈਨੂੰ ਆਪਣੇ ਘਰ ਲੈ ਚੱਲ। ਮੇਰੀਆਂ ਨੂੰਹਾਂ ਤੁਹਾਨੂੰ ਰੱਖਣਗੀਆਂ? ਮੇਰੀਆਂ ਨੂੰਹਾਂ, ਉਹਨਾਂ ਨੇ ਕਹਿਣਾ ਜੇ ਭੈਣ ਆ ਏਦਾਂ ਕਰ ਸਕਦੀ ਏ ਤੇ ਤੁਸੀਂ ਵੀ ਏਦਾਂ ਕਰ ਸਕਦੇ ਹੋ।
ਉਹਨਾਂ ਤੇ ਮੈਨੂੰ ਵੀ ਕੱਲ੍ਹ ਨੂੰ ਕਹਿਣਾ, ਚੱਲ ਤੂੰ ਵੀ ਆਪਣਾ ਟਿੰਡਾ ਟੱਪਰ ਚੱਕ ਤੇ ਤੂੰ ਵੀ ਨਿਕਲ ਇੱਥੋਂ। ਜੇ ਤੇਰੀ ਭੈਣ ਇਹਦੇ ਹਰਕਤਾਂ ਤੇ ਉਤਰ ਆਈ ਤੇ ਤੂੰ ਵੀ ਸਾਨੂੰ ਕਰੇਂਗੀ, ਤੇ ਤੂੰ ਪਹਿਲੇ ਉਹਨਾਂ ਦੇ ਪਹਿਲੇ ਹੀ ਹੁਸ਼ਿਆਰ ਹੋ ਜਾਣਾ। ਜਿਹੜੀਆਂ ਮੈਨੂੰ ਮੇਰੀਆਂ ਨੂੰਹਾਂ ਥੱਲੇ ਪੈਰ ਨਹੀਂ ਰੱਖਣ ਦਿੰਦੀਆਂ, ਹੱਥੀ ਛਾਂ ਕਰਦੀਆਂ ਫਿਰਦੀਆਂ ਨੇ, ਮੈਂ ਤਾਂ ਸੜਕਾਂ ਤੇ ਰੁੱਲ ਜਾਂਗੀ। ਤੁਸੀਂ ਹੁਣ ਇੱਥੇ ਹੀ ਚੰਗੇ ਹੋ। ਮੈਂ ਤੇ ਸਿਰਫ ਆਈ ਸੀ, ਮੈਂ ਕਿਹਾ ਪਤਾ ਨਹੀਂ ਕਹਾਣੀ ਸੁਣਾ ਤੇ ਸਹੀ ਕੀ ਹੈ।
ਨਹੀਂ, ਇਹਦਾ ਮਤਲਬ ਹੁਣ ਤੂੰ ਮੇਰਾ ਸਾਥ ਨਹੀਂ ਦੇਣਾ?
ਬਿਲਕੁਲ ਵੀ ਨਹੀਂ। ਆ ਮੇਰੇ ਜੋੜੇ ਹੱਥ ਤੇ ਹੱਥ ਖੜੇ ਜੇ। ਮੈਂ ਇਹੋ ਜਿਹੇ ਕੰਮਾਂ 'ਚ ਤੁਹਾਡਾ ਬਿਲਕੁਲ ਸਾਥ ਨਹੀਂ ਜੇ ਦੇਣਾ। ਤੁਹਾਨੂੰ ਜਿਵੇਂ ਚੰਗਾ ਲੱਗਦਾ ਜੇ, ਤੁਸੀਂ ਉਵੇਂ ਕਰੋ। ਮੈਂ ਚੱਲੀ ਜੇ। ਮੈਂ ਤੇ ਚਾਹ ਪਾਣੀ, ਮੈਂ ਤੇ ਇੱਥੇ ਦਾ ਪਾਣੀ ਵੀ ਨਾ ਪੀਆਂ। ਜਿਸ ਘਰ 'ਚ ਬਜ਼ੁਰਗਾਂ ਦੀ ਇੱਜ਼ਤ ਨਹੀਂ, ਤੁਸੀਂ ਉਹਨਾਂ ਨੂੰ ਸੜਕਾਂ ਤੇ ਰੋਲਤਾ ਇਸ ਉਮਰ ਵਿੱਚ। ਉਹ ਲੋਕੀ ਦੇ ਪਿੰਗਲਵਾੜਿਆਂ ਵਿੱਚੋਂ ਨਾ ਹੁਣ ਬਜ਼ੁਰਗ ਲਿਆ ਲਿਆ ਕੇ ਉਹਨਾਂ ਦੀ ਸੇਵਾ ਪਏ ਕਰਦੇ ਨੇ, ਆਸ਼ਰਮਾਂ ਵਿੱਚੋਂ ਲਿਆ ਲਿਆ ਕੇ। ਤੇ ਤੁਸੀਂ ਆਪਣੇ ਘਰ ਹੀ ਬੈਠੇ ਬਜ਼ੁਰਗਾਂ ਨੂੰ ਬਾਹਰ ਸੜਕਾਂ ਤੇ ਰੋਲਤਾ, ਕਿੱਥੇ ਜਾ ਕੇ ਦੇਣੀਆਂ ਦੇਣੀਆਂ ਜੇ। ਇਸ ਕਰਕੇ ਆ ਜੀ ਮੈਂ ਚੱਲੀ ਜੇ, ਤੇ ਮੈਨੂੰ ਹੁਣ ਸੀਨਾ ਨਾ ਭੇਜਿਆ ਜੇ ਬਸ।
ਤੂੰ ਦਾਨਾਂ ਦੀ ਗੱਲ ਕਰਨੀ ਹੈ? ਮੈਂ ਵੀ ਬਥੇਰੇ ਦਾਨ ਕੀਤੇ ਹੋਏ ਆ।
ਦਾਨ ਕਰਦੇ ਰਹੇ ਜੇ?
ਆਹੋ, ਤਾਂ ਬਥੇਰਾ ਕੁਝ ਉੱਥੇ ਰਾਸ਼ਨ ਰੂਸ਼ਨ ਸਭ ਕੁਝ ਪਹੁੰਚਾਉਂਦੀ ਰਹੀ ਹਾਂ।
ਤੇ ਮੈਂ ਤੁਹਾਨੂੰ ਇਹ ਗੱਲ ਕਹਿਨੀ ਆ ਕਿ ਜਿਨ੍ਹਾਂ ਨੇ ਤੁਹਾਡਾ ਦਿੱਤਾ ਦਾਨ ਖਾਧਾ ਨਾ, ਤੇ ਫਿਰ ਉਹ ਵੀ ਬਿਮਾਰ ਹੀ ਪਏ ਹੋਣੇ ਨੇ, ਤੇ ਉਹਨਾਂ ਦੀ ਵੀ ਇਹੋ ਜਿਹੀ ਹੀ ਸੋਚ ਹੋ ਗਈ ਹੋਣੀ ਹੈ ਜਿਹੜੀ ਸੋਚ ਦੀਦੀ ਤੁਹਾਡੀ ਹੈ ਇਸ ਟਾਈਮ ਤੇ। ਇਹੋ ਜਿਹੇ ਦਾਨ ਵੀ ਨਾ ਕਿਸੇ ਨੂੰ ਖਵਾਓ ਜਿਹੜਾ ਉਹਦੇ ਤੇ ਭਾਰੀ ਪੈ ਜਾਏ ਵਿਚਾਰੇ ਗਰੀਬ ਤੇ। ਤੇ ਮੈਨੂੰ ਖੁਸ਼ ਹੋਵੋਗੇ ਆਪਣੇ ਘਰ, ਆਪਣੀਆਂ ਗਲਤੀਆਂ ਸੁਧਾਰ ਲੋਗੇ ਤੇ ਮੈਨੂੰ ਫੋਨ ਕਰਿਆ ਜੇ, ਨਹੀਂ ਤੇ ਮੈਂ ਆ ਵੇਖੋ, ਮੇਰਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਜੀ ਹੈਗਾ, ਸਿੱਧੀ ਗੱਲ ਜੇ। ਤੇ ਮੈਂ ਹੁਣ ਚੱਲੀ ਜੇ, ਮੈਨੂੰ ਗਲਤੀ ਨਾਲ ਵੀ ਫੋਨ ਨਾ ਕਰਿਆ ਜੇ।
ਉਹ ਨਹੀਂ ਕਰਦੀ, ਜਾ ਤੂੰ ਵੀ ਜਾ, ਨਹੀਂ ਕਰਦੀ। ਉਹ ਜਾ ਜਾਂਦੀ ਜਾ ਤੂੰ ਵੀ। ਹੁਣ ਮੈਂ ਇਸ ਘਰ ਦੀ ਮਾਲਕ, ਮੈਂ ਦੇਖ ਲਾਂਗੀ, ਸਭ ਨੂੰ ਦੇਖ ਲਾਂਗੀ। ਜਿੰਨੇ ਸਾਥ ਦੇਣਾ ਦਵੇ, ਜਿੰਨੇ ਨਹੀਂ ਦੇਣਾ ਨਾ ਦਵੇ। ਮੈਂ ਨਹੀਂ ਪਰਵਾਹ ਹੋਈ ਕਿਸੇ ਦੀ। ਕੌਣ ਆਇਆ? ਰਾਹੁਲ, ਆਈ, ਆਇਆ।
ਹਾਂਜੀ, ਆਇਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ, ਤੂੰ ਸੁਣਾ ਬੇਟਾ।
ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ।
ਮੰਮੀ ਠੀਕ ਹੈ?
ਹਾਂਜੀ, ਸਾਰੇ ਠੀਕ ਠਾਕ।
ਆਇਆ, ਆਇਆ, ਆ ਬੈਠ ਮੇਰੇ, ਆਇਆ।
ਬਹਿ ਜਾਓ, ਬਹਿ ਜਾਓ ਤੁਸੀਂ ਵੀ। ਹੋਰ ਸਾਰੇ ਕਿੱਥੇ?
ਇੱਥੇ ਹੀ ਹੈ।
ਦੀਦੀ ਠੀਕ ਨੇ?
ਹਾਂ, ਠੀਕ ਹੈ।
ਕਿੱਥੇ ਹੈਗੇ
ਆ ਜਾਂਦੀ, ਆ ਜਾਂਦੀ ਦੀਦੀ।
ਅੱਛਾ।
ਮੈਂ ਤੈਨੂੰ ਕਿਸੇ ਖਾਸ ਕੰਮ ਲਈ ਸੱਦਿਆ।
ਮਾਸੀ ਜੀ, ਕੀ ਗੱਲ ਹੋ ਗਈ ਸੀ? ਮੈਨੂੰ ਫੋਨ ਕਰਕੇ ਬੁਲਾ ਲਿਆ ਤੁਸੀਂ। ਫੋਨ ਤੇ ਹੀ ਬੜੇ ਗੁੱਸੇ 'ਚ ਹੋ ਕੇ ਬੋਲੇ। ਮੈਂ ਤਾਂ ਘਬਰਾ ਹੀ ਗਿਆ, ਮੈਂ ਫਟਾਫਟ ਉੱਥੋਂ ਭੱਜਾਂ ਤੇ ਕੋਈ ਗੱਲ ਗੁੱਲ ਤੋਂ ਹੋ ਗਈ ਹੋਵੇ।
ਦੱਸਣੀ ਆ, ਦੱਸਣੀ ਆ, ਤੇਰੀ ਭੈਣ ਦੀਆਂ ਕਰਤੂਤਾਂ ਦੱਸਣੀ ਆ।
ਕਰਤੂਤਾਂ? ਕੋਈ ਮੇਰੀ ਭੈਣ ਦੀਆਂ? ਦੱਸੋ ਕਿਹੜੀ ਕਰਤੂਤ ਕੀਤੀ ਉਹਨੇ, ਮੈਂ ਬੈਠਾ ਹੋਇਆ ਵਾਂ।
ਦੱਸਣੀ ਆ, ਦੱਸਣੀ ਆ, ਜੋ ਕੁਝ ਉਹ ਕਰਦੀ ਪਈ ਹੈ।
ਹਾਂਜੀ।
ਘਰ ਦੇ ਦੱਸਣੀ ਆ।
ਮੈਂ ਇਹ 'ਚ ਮਾਸੀ ਜੀ ਕੁਛ ਨਹੀਂ ਕਰ ਸਕਦਾ। ਉੱਥੋਂ ਵਧੀਆ ਆਈ ਸੀ, ਸਾਰਿਆਂ ਦੀ ਇੱਜ਼ਤ ਕਰਦੇ ਸੀ। ਦੱਸੋ, ਪਹਿਲੇ ਦਿਨ ਆ ਗਏ, ਕੋਈ ਤਾਂ ਤੁਸੀਂ ਸ਼ਿਕਾਇਤ ਕੀਤੀ ਕੁਛ ਨਾ, ਹੁਣ ਤੁਹਾਨੂੰ ਮਤਲਬ ਹਰ ਚੀਜ਼ ਦੀ ਕੰਪਲੇਂਟ ਆਉਣ ਲੱਗ ਗਈ ਉਹਦੇ ਵੱਲੋਂ। ਇਹ ਜੋ ਮੈਨੂੰ ਕੁਛ ਨਹੀਂ ਪਤਾ ਮਾਸੀ, ਜੋ ਵੀ ਤੁਸੀਂ ਸਿਖਾਇਆ ਹੋਣਾ ਤੁਸੀਂ ਸਿਖਾਇਆ ਇੱਥੋਂ।
ਉਹ ਕਰਦੀ ਪਈ ਤਦ ਹੀ ਹੈ ਨਾ।
ਇੱਥੇ ਆਉਣ ਤੋਂ ਪਹਿਲੇ ਉਹ ਸਾਰੇ ਠੀਕ ਸੀ, ਇਹ ਤੁਸੀਂ ਉਹਨੂੰ ਸਿਖਾਇਆ ਵਾ, ਉੱਥੋਂ ਤਾਂ ਸਹੀ ਆਈ ਸੀ। ਇਹ 'ਚ ਹੁਣ ਤੁਸੀਂ ਦੱਸੋ ਗਲਤੀ ਕਿਹਦੀ ਹੈ? ਤੁਹਾਡੀ ਹੈਗੀ ਜਾਂ ਨਹੀਂ ਗਲਤੀ ਹੈਗੀ?
ਕੱਟ ਕਰਨ ਤੁਹਾਡੀ ਹੈਗੀ ਨਾ।
ਤੁਸੀਂ ਸਿਖਾਇਆ ਹੋਣਾ ਮਾਸੀ ਜੀ, ਉਹ ਠੀਕ ਆ, ਬਿਲਕੁਲ ਠੀਕ ਆ ਮੇਰੀ ਭੈਣ। ਤੁਸੀਂ ਆਪ ਹੀ ਤਾਂ ਕਹੀ ਜਾਂਦੇ ਪਏ ਦਾਦੀ ਨੂੰ ਉਹ ਕਰ ਲੈ, ਉਹ ਕਰ ਲੈ, ਬਸ ਉਹਨੇ ਉਵੇਂ ਕਰਤਾ। ਇਹ ਤਾਂ ਮਾਸੀ ਜੀ ਸਿੱਧੀ ਗੱਲ ਆ, ਮਤਲਬ ਇਹ ਕਹਾਵਤਾਂ ਬਣਾਈ ਹੋਈ, ਕਿੱਦਾਂ ਕਰਾਂਗੇ ਉੱਦਾਂ ਬੀਜਾਂਗੇ। ਬਜ਼ੁਰਗਾਂ ਦੀ ਤੁਸੀਂ ਉਵੇਂ ਕੀਤਾ, ਅੱਗੋਂ ਉਹ ਵੀ ਉਵੇਂ ਕਰਦੀ ਪਈ ਹੁਣ।
ਤੇ ਤੂੰ ਆਪਣੀ ਭੈਣ ਨੂੰ ਨਹੀਂ ਸਮਝਾਣਾ?
ਮੈਂ ਦੱਸੋ, ਅੱਛਾ ਮੈਂ ਉਹਨੂੰ ਸਮਝਾ ਦਾਂ, ਅੱਗੋਂ ਉਹ ਜਵਾਬ ਦੇ ਦੂਗੀ ਤੁਸੀਂ ਕੀ ਕੀਤਾ ਬਜ਼ੁਰਗਾਂ ਨਾਲ ਆਪਣੇ, ਫਿਰ ਦੱਸੋ ਉੱਥੇ ਕੀ ਜਵਾਬ ਦੋਗੇ ਉਹਨੂੰ? ਇਹ ਆਪਣੀ ਇੱਜ਼ਤ ਕਰਾਉਣਾ ਮਾਸੀ ਜੀ ਆਪਣੇ ਹੱਥ 'ਚ ਹੁੰਦੇ। ਮੈਂ ਨਹੀਂ ਕਹਿੰਦਾ ਵੀ ਚਲੋ ਤੁਸੀਂ ਵੱਡੇ ਹੋ, ਪਰ ਤੁਸੀਂ ਆਪਣੇ ਆਪ ਸੋਚੋ, ਤੁਹਾਡੀ ਗਲਤੀ ਹੈਗੀ ਨਹੀਂ ਹੈਗੀ?
ਜੇ ਮੈਂ ਇਹਨੂੰ ਕਿਹਾ ਹੋਇਆ ਤੂੰ ਆਪਣੀ ਦਾਦੀ ਨਾਲ ਇਹ ਕੁਝ ਕਰ, ਤੇ ਉਹ ਮੇਰੇ ਨਾਲ ਵੀ ਹੁਣ ਕਰੇਗੀ ਇਹ ਕੁਝ।
ਤੇ ਹੋਰ ਕੀ, ਇਦਾਂ ਹੀ ਕਰੂਗੀ। ਹੋਰ ਦੱਸੋ, ਤੁਸੀਂ ਦੱਸੋ ਗਲਤ ਕਿੱਥੇ ਹੈਗੀ ਉਹ?
ਨਹੀਂ ਪਤਾ, ਤੂੰ ਨਹੀਂ ਸਮਝਾਣਾ ਉਹਨੂੰ।
ਮੈਂ ਉਹਨੂੰ ਸਮਝਾਵਾਂ ਕਿ ਮਾਸੀ ਜੀ ਦੱਸੋ, ਘਰ ਦਾ ਕੋਈ ਬੱਚਾ ਹੋਵੇ ਨਾ, ਉਹ ਅਸੀਂ ਉਹਨੂੰ ਇਦਾਂ ਕਰਾਂਗੇ, ਅਸੀਂ ਆਪਣੇ ਬਜ਼ੁਰਗਾਂ ਨੂੰ, ਕੱਲ੍ਹ ਉਹ ਸਾਡੇ ਨਾਲ ਵੀ ਐਵੇਂ ਕਰੂਗਾ।
ਠੀਕ ਹੈ।
ਅੱਗੇ ਰੱਬ ਨੂੰ ਵੀ ਮੂੰਹ ਦਿਖਾਣਾ ਮਾਸੀ ਜੀ, ਠੀਕ ਆਪਣੇ ਆਪ ਨੂੰ ਕਰੋ।
ਉਹ ਮੈਂ ਠੀਕ ਹੀ ਆ ਭਰਾ, ਮੈਂ ਠੀਕ ਹੀ ਆ।
ਹਜੇ ਵੀ ਠੀਕ ਕਰੋ ਆਪਣੇ ਆਪ ਨੂੰ।
ਤੂੰ ਭੈਣ ਦਾ ਹੀ ਚਮਚਾ ਨਿਕਲਿਆ।
ਮੈਂ ਇਹ 'ਚ ਮੈਂ ਚਮਚੇ ਦੀ ਦੱਸੋ ਕਿਹੜੀ ਗੱਲ ਕੀਤੀ?
ਇਹ ਭੈਣ ਦਾ ਹੀ ਚਮਚਾ ਨਿਕਲਿਆ ਤੇ ਤੈਨੂੰ ਆਪਣੀ ਭੈਣ ਸਹੀ ਲੱਗੀ, ਮੈਂ ਗਲਤ ਲੱਗੀ ਐਡੀ ਐਨੀ ਉਮਰ ਦੀ ਮੈਂ ਗਲਤ ਲੱਗੀ ਆ ਤੈਨੂੰ?
ਮੈਂ ਤਾਂ ਜੋ ਸਹੀ ਹੈਗਾ ਸਹੀ ਹੈ। ਮੈਂ ਤਾਂ ਕਹਿ ਮੈਂ ਉਹ ਨਹੀਂ ਕਹਿ ਰਿਹਾ ਗਲਤ ਹੈਗੇ, ਮੈਂ ਇਹ ਕਹਿ ਰਿਹਾ ਵਾਂ ਤੁਹਾਡੀ ਉਮਰ ਬਹੁਤ ਹੋ ਗਈ ਮਾਸੀ ਜੀ, ਆਪਣੇ ਆਪ ਨੂੰ ਠੀਕ ਕਰੋ ਹੁਣ। ਹਜੇ ਵੀ ਬਹੁਤ ਉਮਰ ਹੈ, ਪਰਮਾਤਮਾ ਨੂੰ ਵੀ ਮੂੰਹ ਦਿਖਾਣਾ ਜਾ ਕੇ।
ਉਹ ਮੈਂ ਭਰਾ ਠੀਕ ਹੀ ਆ, ਮੈਂ ਠੀਕ ਹੀ ਆ। ਇਹਨਾਂ ਸਮਝਾਣਾ, ਜਾ ਤੂੰ ਹੀ ਜਾ, ਤੂੰ ਹੀ ਜਾ, ਆਪੇ ਮੈਂ ਦੇਖ ਲਾਂਗੀ ਕੀ ਕਰਨਾ।
ਉਹ ਤਾਂ ਮੈਂ ਮਾਸੀ ਚਲਾ ਹੀ ਜਾਊਂਗਾ, ਪਰ ਫਿਰ ਵੀ ਠੀਕ ਕਰੋ ਆਪਣੇ ਆਪ ਨੂੰ ਤੁਸੀਂ।
ਹਾਂ ਜਾ, ਉਹ ਠੀਕ ਹੀ ਆ, ਮੈਂ ਠੀਕ ਹੋਈ ਆ।
ਅੱਜ ਮੈਂ ਕਹਿੰਦਾ ਮੈਂ ਕੱਲ ਬਾਹਰ ਦਾ ਵੀ ਬੰਦਾ ਆ ਕੇ ਕਹੂਗਾ, ਦੱਸੋ ਉਹਨੂੰ ਵੀ ਕਹੋਗੇ ਨਿਕਲ ਜਾ ਇੱਥੋਂ?
ਹਾਂ, ਮੈਂ ਕਿਹਾ ਮੈਂ ਠੀਕ ਹੀ ਆ, ਮੈਂ ਠੀਕ ਹੀ ਆ, ਮੈਂ ਠੀਕ ਹੀ ਆ। ਲੈ ਆ ਆਪਣੀ ਭੈਣ ਨੂੰ ਵੀ ਨਾਲ।
ਉਹਨੂੰ ਮੈਂ ਦੱਸੋ ਕਿਉਂ ਲੈ ਕੇ ਜਾਵਾਂ?
ਹਾਂ ਹਾਂ, ਲੈ ਆ ਉਹਨੂੰ ਨਾਲ।
ਇੱਥੇ ਵਿਆਹੀ, ਉਹਨੇ ਇੱਥੇ ਹੀ ਰਹਿਣਾ ਵਾ।
ਇੱਥੇ ਹੀ ਰਹਿਣਾ, ਮੇਰੇ ਸਿਰ ਤੇ ਹੀ ਚੜੀ ਰਹਿਣਾ ਉਹਨੇ।
ਰਾਹੁਲ,
ਹਾਂ ਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬਾਊ?
ਵਧੀਆ ਵਧੀਆ, ਹੋਰ ਠੀਕ ਠਾਕ ਹੋ?
ਮੈਂ ਤੇ ਵਧੀਆ, ਤੂੰ ਇੱਥੇ?
ਹਾਂ, ਮੈਨੂੰ ਮਾਸੀ ਉਹਨਾਂ ਨੇ ਬੁਲਾਇਆ ਸੀ ਫੋਨ ਕਰਕੇ।
ਮੰਮੀ ਨੇ ਬੁਲਾਇਆ?
ਹਾਂਜੀ,
ਕਿਉਂ?
ਆਓ ਬੈਠੋ ਤੁਸੀਂ ਵੀ।
ਮੈਂ
ਬਹਿ ਕੇ ਹੀ ਕਰਨਾ, ਛੱਡ ਪਰ, ਜਾ ਤੂੰ ਵੀ, ਲੈ ਆ ਆਪਣੀ ਭੈਣ ਨੂੰ ਨਾਲ,
ਇਹ
ਲੈ ਇਹਨੂੰ ਨਾਲ।
ਮਾਸੀ ਜੀ ਠੀਕ ਕਰੋ, ਗੁੱਸੇ ਕਰਨ ਨਾਲ ਕੁਛ ਨਹੀਂ ਹੁੰਦਾ ਹੁੰਦਾ।
ਉਹ ਠੀਕ ਹੈ, ਜਾ ਜਾ ਤੂੰ।
ਕੋਈ ਬਾਹਰ ਦਾ ਬੰਦਾ ਵੀ ਆਊਗਾ, ਉਹਨੂੰ ਵੀ ਐਵੇਂ ਕਹਿ ਦਿਓ।
ਮੈਂ ਕਿਹਾ ਠੀਕ ਹੈ, ਜਾ ਤੂੰ, ਜਾ ਜਾ ਤੂੰ। ਮੈਂ ਤਾਂ ਤੈਨੂੰ ਸੱਦਿਆ ਕਿ ਤੂੰ ਇਹਨੂੰ ਸਮਝਾ, ਤੂੰ ਸਮਝਾ ਪਿਆ, ਤੂੰ ਮੈਨੂੰ ਸਮਝਾਉਣ ਲੱਗ ਪਿਆ।
ਤੇ ਮੈਂ ਅੱਛਾ ਮਤਲਬ ਉਹਨੂੰ ਮੈਂ ਕੀ ਕਵਾਂ, ਤੁਸੀਂ ਦੱਸੋ?
ਤੂੰ ਉਹਨੂੰ ਸਮਝਾ ਉਹਨੂੰ ਕਿ ਤੂੰ ਆਪਣੀ ਸੱਸ ਨਾਲ ਕਿਉਂ ਕਰਨੀ ਪਈ ਹੈ?
ਤੇ ਤੁਸੀਂ ਫਿਰ ਐਵੇਂ ਕਿਉਂ ਕੀਤਾ ਸੀ ਉਹਨਾਂ ਬਜ਼ੁਰਗਾਂ ਆਪਣੇ ਨਾਲ?
ਜੇ ਮੈਂ ਕੀਤਾ ਤਾਂ ਮਤਲਬ ਤੂੰ ਮੇਰੇ ਕੋਲ ਬਦਲਾ ਲੈਣਾ।
ਅੱਛਾ ਮਤਲਬ ਉਹਨੂੰ ਮੈਂ ਕੀ ਕਵਾਂ ਦੱਸੋ?
ਉਹਨੂੰ ਸਮਝਾ ਕੇ ਉਹ ਕਿਉਂ ਕਰਦੀ ਮੇਰੇ ਨਾਲ ਇਸ ਤਰ੍ਹਾਂ?
ਤੇ ਅੱਗੋਂ ਤੁਹਾਨੂੰ ਕਹੂਗੀ ਤੁਸੀਂ ਕਿਉਂ ਕੀਤਾ ਆਪਣੇ, ਤੁਸੀਂ ਉਹਨੂੰ ਕੀ ਜਵਾਬ ਦਿਓਗੇ?
ਨਾ ਮੈਂ ਕਰ ਲਿਆ, ਜੇ ਕਰ ਲਿਆ ਤੇ ਹੁਣ ਇਹਨੇ ਮੇਰੇ ਨਾਲ ਕਰਨਾ।
ਕਰੋ ਦੀ ਗੱਲ ਕਰੋ ਤੁਸੀਂ।
ਉਹ ਰਾਹੁਲ, ਉਹ ਇਹਨਾਂ ਦੀ ਛੱਡ, ਇਹਨਾਂ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਆ।
ਆ ਮੇਰਾ ਦਿਮਾਗ ਖਰਾਬ ਹੈ ਨਾ, ਮੈਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ।
ਉਹ ਮਾਸੀ ਜੀ, ਗੁੱਸਾ ਸ਼ਾਂਤ ਰੱਖਿਆ ਕਰੋ।
ਅੱਛਾ।
ਉਹ ਇਹਨਾਂ ਦੇ ਅੱਖਾਂ ਅੱਗੇ ਨਾ ਹੰਕਾਰ ਤੇ ਪੈਸਿਆਂ ਦਾ ਪੜਦਾ ਪਿਆ, ਹੋਰ ਨਹੀਂ ਕੋਈ ਗੱਲ।
ਬਸ ਇਹੀ ਕੁਛ। ਇਹ ਜਿੱਦਾਂ ਦਾ ਮਾਸੀ ਜੀ ਕਰੋਗੇ ਉਵੇਂ ਨਹੀਂ ਮਿਲਣਾ ਵਾ।
ਉਹ ਪੈਸਾ ਤਾਂ ਤੂੰ ਹੀ ਸਾਂਭਿਆ, ਮੈਂ ਤਾਂ ਨਹੀਂ ਸਾਂਭਿਆ।
ਚਲੋ ਪੈਸਾ ਸਾਂਭਿਆ, ਘਰ ਦਾ ਹੀ ਪੈਸਾ ਵਾ।
ਹਾਂ ਹਾਂ, ਤੂੰ ਹੀ ਸਾਂਭਿਆ, ਮੈਂ ਨਹੀਂ ਸਾਂਭਿਆ।
ਤੁਹਾਡੀ ਨੂੰਹ ਦੇ ਘਰ 'ਚ ਸਾਂਭ ਲਿਆ।
ਹਾਂ, ਮੈਂ ਨਾ ਹੁਣ ਸਾਰੀ ਗੇਮ ਸਮਝ ਲੱਗ ਗਈ ਹੈ ਕਿ ਇਹ ਕੁੜੀ ਨੇ ਨਾ ਧੋਖੇ ਨਾਲ ਪੈਸਾ ਮੇਰਾ ਪੈਸਾ ਆਪਣੇ ਨਾਂ ਕਰਵਾਇਆ ਤਾਂ ਕਿ ਮੈਂ ਆਪਣੇ ਪੇਕਿਆਂ ਨੂੰ ਪਾਲ ਸਕਾਂ।
ਕੀ ਲੱਗ ਗਈ ਦੱਸੋ? ਉਹ ਮਾਸੀ ਜੀ, ਅਸੀਂ ਰੱਜੇ ਘਰ 'ਚ ਹੈਗੇ ਆ। ਇਹ ਇਦਾਂ ਅਸੀਂ ਧੋਖੇ ਨਾਲ ਨਹੀਂ ਤੁਹਾਡੇ ਵਾਂਗੂ ਹੈਗੇ ਆਪਣੇ ਨਾਮ ਕਰਵਾ ਲੈਣਾ ਕਿ ਮੌਕਾ ਮਿਲਿਆ ਆਪਣੇ ਨਾਮ ਕਰਾਓ ਪੈਸੇ।
ਪਤਾ ਮੈਨੂੰ ਜਿੰਨੇ ਕੁ ਰੱਜੇ ਹੋ, ਪਤਾ। ਹਾਂ, ਤੇ ਉਹਨੇ ਵੀ, ਤੇਰੀ ਭੈਣ ਨੇ ਵੀ ਤਾਂ ਇਹੀ ਕੁਝ ਕੀਤਾ। ਮੈਂ ਕਿਹਾ ਤੇਰੀ ਭੈਣ ਨੇ ਵੀ ਤਾਂ ਇਹੀ ਕੁਝ ਕੀਤਾ, ਮੇਰਾ ਪੈਸਾ ਆਪਣੇ ਨਾਂ ਕਰਾ ਲਿਆ।
ਹਾਂਜੀ, ਅੱਛਾ, ਉਹਦੀ ਕੋਈ ਗਲਤੀ ਨਹੀਂ ਹੈਗੀ।
ਹਾਂ, ਤੇ ਉਹਨੇ ਉੱਦਾਂ ਕਰ ਦਿੱਤਾ।
ਜਿੱਦਾਂ ਦਾ ਤੁਸੀਂ ਕੀਤਾ ਅੱਗੋਂ ਉਹਨੇ ਵੀ ਉਵੇਂ ਤਾਂ ਕਰ ਲਿਆ। ਇਹ ਤਾਂ ਵੱਡਿਆਂ ਤੋਂ ਦੇਖ ਕੇ ਛੋਟਾ ਉਵੇਂ ਤੇ ਤੁਸੀਂ ਮਾਸੀ ਜੀ, ਤੁਸੀਂ ਦਿਮਾਗ ਦੇ ਦੇਣਾ ਸੀ, ਤੁਸੀਂ ਨਹੀਂ ਕਰਨਾ ਸੀ ਬਜ਼ੁਰਗਾਂ ਵੱਲ ਆਪਣੇ, ਤੇ ਉਵੇਂ ਦੇ ਉਹਨੇ ਦਿਮਾਗ ਆਪਣਾ ਕਰ ਲੈਣਾ ਸੀ।
ਇਹਦਾ ਆਪਣਾ ਦਿਮਾਗ ਨਹੀਂ ਕੰਮ ਕੀਤਾ ਕਿ ਮੈਂ ਨਾ ਕਰਾਂ ਇਹ ਕੰਮ। ਠੀਕ ਹੈ, ਆਹ ਠੀਕ ਹੈ, ਠੀਕ ਹੈ, ਜੋ ਕੀਤਾ ਮੈਂ ਹਾਂ ਕੀਤਾ ਹੈ ਸਹੀ।
ਥੋੜਾ ਸਹੀ ਕਰੋ ਆਪਣੇ ਆਪ ਨੂੰ।
ਉਹ ਰਾਹੁਲ,
ਲੈ ਜਾ ਤੂੰ ਨਾਲ ਇਹਨੂੰ।
ਮੈਂ ਕਿਉਂ ਲੈ ਕੇ ਜਾਵਾਂ ਦੱਸੋ ਨਾਲ?
ਹਾਂ,
ਮੈਂ ਲੈ ਜਾਊਂਗਾ, ਪਹਿਲੇ 10 ਬੰਦੇ ਇਕੱਠੇ ਕਰ ਲਓ, ਕੋਈ ਵੀ ਕਹੂਗਾ ਗਲਤੀ ਮੇਰੀ ਹੈਗੀ ਹੈ ਜਾਂ ਭੈਣ ਦੀ ਹੈਗੀ ਹੈ, ਮੈਂ ਉਸੇ ਟਾਈਮ ਲੈ ਜਾਊਂਗਾ ਨਾਲ। ਇਹ ਵੀ ਦੱਸਿਓ ਤੁਸੀਂ ਮੈਂ ਆਪਣੇ ਬਜ਼ੁਰਗਾਂ ਨਾਲ ਕੀ ਕੀਤਾ।
ਦੱਸ ਦਾਂਗੀ, ਇਹ ਵੀ ਦੱਸ ਦਾਂਗੀ।
ਸਾਡੇ ਘਰ 'ਚ ਮਾਸੀ ਜੀ ਆਹ ਚੀਜ਼ ਨਹੀਂ ਹੈਗੀਆਂ, ਅਸੀਂ ਕਾਗਜ਼ ਆਪਣੇ ਨਾਮ ਕਰਾ ਲੈਣੇ, ਪੈਸੇ ਆਪਣੇ ਮੂੰਹੋਂ ਤੁਸੀਂ ਦੱਸਦੇ ਪਏ ਜੀ ਮੈਨੂੰ।
ਆਹ ਆਪਣੇ ਨਾਂ ਕਰਾ ਲਏ ਤੇ ਉਹਨੇ ਵੀ ਦੇਖੋ ਆਪਣੇ ਨਾਂ ਕਰਾ ਲਏ, ਉਹਨੇ ਕਿਹੜੀ ਘੱਟ ਕੀਤੀ?
ਤੇ ਕੀ ਹੋ ਗਿਆ, ਤੁਹਾਡੇ ਤੋਂ ਦੇਖ ਕੇ ਉਹਨੇ ਆਪਣੇ ਵੱਲ ਕਰਾ ਲਏ।
ਹਾਂ, ਉਹਨੇ ਵੀ ਤੇ ਆਪਣੇ ਨਾਂ ਕਰਾ ਲਏ, ਉਹਨੇ ਕਿਹੜੀ ਘੱਟ ਕੀਤੀ?
ਜਿਵੇਂ ਤੁਸੀਂ ਕੀਤਾ ਅੱਗੋਂ ਉਵੇਂ ਹੀ ਉਹ ਕਰ ਲਿਆ।
ਹਾਂ, ਉਹ ਜਾ ਹਾਂ
ਤੇ ਹੋਰ ਉਹ ਨਾਲੇ ਰਾਹੁਲ,
ਉਹ ਇਹ ਤਾਂ ਉਹ ਹੀ ਕਹਿੰਦੇ ਜਿਵੇਂ ਇਹ ਲੋ ਉਵੇਂ ਕੋਕੋ ਉਵੇਂ।
ਹਾਂ ਠੀਕ,
ਬਿਲਕੁਲ, ਤੇ ਨਾਲੇ ਇਹਨਾਂ ਨਾਲ ਬਹਿਸਣ ਦਾ ਕੋਈ ਫਾਇਦਾ ਨਹੀਂ, ਉਹ ਤੇਰੇ ਵਾਸਤੇ ਨਹੀਂ ਆਣੇ।
ਉਹ ਮੈਨੂੰ ਲੱਗ ਹੀ ਨਹੀਂ ਰਿਹਾ।
ਹਾਂ
ਮੈਂ ਕਰ ਲਾਂਗੀ ਆਪੇ ਗੱਲ,
ਚਲੋ ਮਾਸੀ ਮੈਂ ਚੱਲਦਾ, ਠੀਕ ਆ?
ਮੈਂ ਆਪੇ ਸਿੱਧੀ ਕਰ ਲਾਂਗੀ ਗੱਲ, ਖਤਮ।
ਕੋਈ ਗੱਲ ਨਹੀਂ, ਤੂੰ ਜਾ,
ਹਾਂ, ਬਾਕੀ ਕੋਈ ਗੱਲਬਾਤ ਹੋਊਗੀ ਦੱਸ ਦਿਓ ਮੈਨੂੰ।
ਹਾਂ,
ਤੂੰ ਟੈਨਸ਼ਨ ਨਾ ਲੈ, ਮੈਂ ਹੈਗੀ ਆ ਨਾ। ਹਾਂਜੀ, ਫਿਰ ਕਰ ਲਿਆ ਫੋਨ ਆਪਣੇ ਪੇਕੇ ਵੀ ਤੇ ਮੇਰੇ ਵੀ। ਤੇ ਭੂਆ ਨੂੰ ਤੇ ਤੁਸੀਂ ਮੂੰਹ ਵਿਖਾਉਣ ਦੇ ਲਾਇਕ ਨਹੀਂ, ਉਹਨੂੰ ਤੇ ਕਰ ਨਹੀਂ ਸਕਦੇ ਕਿ ਕੋਈ ਹੋਰ ਵੀ ਰਹਿ ਗਿਆ ਹੁਣ?
ਉਹ ਪਤਾ ਬੋਲਣਾ ਆ ਲੈਂਦੇ ਮੇਰੇ ਦੋ ਦਿਨਾਂ ਬਾਅਦ ਮੇਰੇ ਮੁੰਡੇ ਨੂੰ, ਉਹਨੇ ਆ ਜਾਣਾ ਨਾ, ਫਿਰ ਤਾਂ ਨਜ਼ਾਰੇ ਦਿਖਾਏਗਾ।
ਨਜ਼ਾਰੇ ਮਾਤਾ ਆਪਾਂ ਨਹੀਂ, ਤੂੰ ਵੇਖੇਂਗੀ। ਉਹੀ ਹੈ ਨਾ ਕਹਾਵਤ, ਰੱਸੀ ਜਲ ਗਈ ਪਰ ਬਲ ਨਹੀਂ ਗਿਆ। ਕੋਈ ਨਹੀਂ, ਵੇਟ ਐਂਡ ਵਾਚ।
ਉਹ ਵੇਖ ਲਾਂਗੇ, ਵੇਖ ਲਾਂਗੇ ਕਿੱਡੀ ਆਕੜੀ ਫਿਰਦੀ ਹੈ, ਵੇਖ ਲਾਂਗੇ, ਸਭ ਕੁਝ ਵੇਖ ਲਾਂਗੇ। ਤੇਰੀ ਮੈਂ ਚੱਲਣ ਨਹੀਂ ਦੇਣੀ ਇੱਕ ਵੀ। ਤੂੰ ਇਹ ਸੋਚਣਾ ਕਿਤੇ ਮੈਂ ਬਣ ਗਈ ਆ, ਰਾਣੀ ਬਣ ਗਈ ਆ, ਮਾਲ ਸਾਰਾ ਸਾਂਭ ਕੇ ਨਾ ਸੱਸ ਦਾ ਤੇ ਸਾਰਾ ਮੈਂ ਇਸ ਘਰ ਦੀ ਰਾਣੀ ਬਣ ਗਈ। ਬਣਨ ਨਹੀਂ ਮੈਂ ਦਿੰਦੀ, ਮਾਲਕਨ ਮੈਂ ਹੀ ਹੋ ਰਹਿਣਾ।
ਪਈ ਆ, ਕੀ ਦੱਸਾਂ ਤੈਨੂੰ ਮੈਂ, ਉਹ ਝਾਈ ਨੇ ਜਿਹੜੀ ਜਾਇਦਾਦ ਹੈ ਨਾ, ਉਹ ਕਰਨੀ ਸੀ ਮੇਰੇ ਨਾਮ ਆਪਣੀ ਖੁਸ਼ੀ ਦੇ ਨਾਲ।
ਪਰ ਮੇਰੀ ਇੱਕ ਗੱਲ ਸੁਣੋ, ਤੁਹਾਡੇ ਕੋਲ ਜਾਇਦਾਦ ਪਹਿਲਾਂ ਹੀ ਬਥੇਰੀ।
ਅੱਗੋਂ ਤੇ ਗੱਲ ਸੁਣ ਲੈ ਮੇਰੀ,
ਆਹ ਜਾਇਦਾਦ ਕਰਕੇ ਕਹਿਣਾ, ਜਾਇਦਾਦ ਕਰਕੇ ਤੇ ਉਹਨਾਂ ਨੇ ਕਹਿਣਾ ਜਾਇਦਾਦ ਤੇ ਅੱਗੇ ਬਥੇਰੀ ਤੁਹਾਡੇ ਨਾਲ, ਇਹ ਗੱਲ ਕਰਨੀ ਆ ਨਾ। ਦੁਬਾਰਾ ਕਰੋ, ਦੁਬਾਰਾ ਕਰੋ।
ਜਾਇਦਾਦ ਕਰਕੇ।
ਹਾਂ ਹਾਂ, ਚਲੋ ਫਿਰ ਕਰਨ ਤੋਂ ਤੁਸੀਂ ਕਹੋ ਭੈਣ ਜੀ ਇਹ ਕਰਦੀ ਕਿਉਂ ਪਈ ਹੈ।
ਦੀਦੀ, ਪਰ ਕਿਰਨ ਤੁਹਾਡੇ ਨਾਲ ਇਸ ਤਰ੍ਹਾਂ ਕਰਦੀ ਕਿਉਂ ਪਈ?
ਜਾਇਦਾਦ ਕਰਕੇ।
ਜਾਇਦਾਦ? ਉਹ ਤੇ ਤੁਹਾਡੇ ਕੋਲ ਪਹਿਲੇ ਹੀ ਰੱਬ ਦੀ ਦਿੱਤੀ ਬਥੇਰੀ।
ਰੱਬ ਦੀ ਦਿੱਤੀ ਤੇ ਬਥੇਰੀ ਆ। ਝਾਈ ਨੇ ਕਰਨੀ ਸੀ ਜਾਇਦਾਦ ਮੇਰੇ ਨਾਮ ਆਪਣੀ ਖੁਸ਼ੀ ਦੇ ਨਾਲ।
ਆਪਣੀ ਖੁਸ਼ੀ ਨਾਲ।
ਤੇ ਮੈਂ ਕੀ ਕੀਤਾ? ਮੈਂ ਕਰਤੀ ਗੋਲਡੀ ਦੇ ਨਾਮ। ਜਦੋਂ ਦੀ ਜਾਇਦਾਦ ਹੋਈ ਗੋਲਡੀ ਦੇ ਨਾਮ, ਇਹਨਾਂ ਦੇ ਤੇ ਤੇਵਰ ਹੀ ਬਦਲ ਗਏ। ਇਹ ਤੇ ਮੈਨੂੰ ਕੱਖ ਸਮਝਦੀ ਨਹੀਂ ਆ।
ਤੇ ਝਾਈ ਕਿੱਥੇ ਜੇ?
ਝਾਈ ਕਿੱਥੇ ਹੋਣਾ ਉਹਨੇ?
ਜਦੋਂ ਹੋ ਗਈ ਜਾਇਦਾਦ ਮੇਰੇ ਪੋਤੇ ਦੇ ਨਾਲ ਤੇ ਝਾਈ ਨੂੰ ਸਿਖਾਇਆ ਮੈਂ ਚੰਗਾ ਸਬਕ।
ਤੇ ਝਾਈ ਦਾ ਪੱਤਾ ਹੋ ਗਿਆ ਸਾਫ਼।
ਹਾਂ।
ਉਹਨੂੰ ਤੇ ਮੈਂ ਛੱਡਣ ਗਈ ਸੀ ਰੇਲਵੇ ਸਟੇਸ਼ਨ, ਪਰ ਟਿਕਟ ਨਹੀਂ ਮਿਲੀ।
ਉਹ ਤੇਰੀ, ਅੱਛਾ। ਅੱਛਾ।
ਚੰਗੇ ਵੇਲੇ ਉਹਦਾ ਸਿਆਪਾ ਨਿਬੜ ਗਿਆ, ਉਹਦੀ ਕੁੜੀ ਆ ਕੇ ਲੈ ਗਈ।
ਹਾਂ।
ਹੁਣ ਨੀ ਮੈਨੂੰ ਕੋਈ ਪਰਵਾਹ।
ਕੱਢਤਾ ਉਹਨੂੰ ਮੈਂ, ਕੱਢਤਾ ਉਹਨੂੰ ਮੈਂ। ਚਲੋ
ਫੇਰ ਤੁਸੀਂ ਕਹਿਣਾ ਵਾ ਕਿ
ਆਹ ਗੱਲ ਹੈ।
ਹਾਂ ਆ।
ਹਾਂਜੀ ਬੇਟਾ, ਕੀ ਨਾਂ ਸੀ ਇਹਨਾਂ ਦਾ?
ਹਰਮੀਤ।
ਸਲਾਹ ਦੇਣੀ ਸੀ।
ਸਲਾਹ ਇਹੋ ਹੀ ਦੇਣੀ ਸੀਗੀ ਕਿ ਤੁਸੀਂ ਕਿੱਥੇ ਧੱਕੇ ਖਾਂਦੇ ਰਹੋਗੇ।
ਹਾਂ, ਕੰਪਰੋਮਾਈਜ਼ ਕਰਨਾ। ਤੁਸੀਂ ਨਹੀਂ ਨਹੀਂ, ਕੰਪਰੋਮਾਈਜ਼ ਦੀ ਸਲਾਹ ਦੇਣੀ, ਮੈਂ ਉੱਧਰ ਪਹੁੰਚ ਗਈ ਜਿਹੜਾ ਅੱਗੋਂ ਟੌਪਿਕ ਸੀ।
ਤੁਸੀਂ ਕਹਿਣਾ ਮੈਂ ਤੁਹਾਨੂੰ ਇੱਕ ਸਲਾਹ ਦਿੰਦੀ ਕਿ ਤੁਸੀਂ ਫੈਮਿਲੀ ਮੈਂਬਰ ਬਹਿ ਕੇ ਕੰਪਰੋਮਾਈਜ਼ ਕਰ ਲਓ। ਆਪਾਂ ਕਹਿਣਾ ਉਹ ਕਿਉਂ?
ਹਾਂ ਹਾਂ, ਬਸ ਠੀਕ ਹੈ। ਹੂੰ ਹੂੰ
ਤੁਸੀਂ ਕਹਿਣਾ ਆਂਟੀ ਵੇਖੋ ਕੇਸ ਦੀ ਕਿਹੜੀ ਗੱਲ ਆ, ਮੈਂ ਕੇਸ ਹੁਣੇ ਕਰ ਦੇਣ ਤਿਆਰ ਕਰ, ਫਾਈਲ ਤਿਆਰ ਕਰਵਾ ਦਿੰਦੀ ਆ।
ਹੂੰ ਹੂੰ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਜਾਣੇ? ਤੇ ਜੈਸੀ ਕਰਨੀ ਵੈਸੀ ਭਰਨੀ ਦੀਆਂ ਸੀਰੀਜ਼ ਬਸ ਕੁਝ ਕੁ ਦਿਨਾਂ 'ਚ ਖਤਮ ਹੋਣ ਜਾ ਰਹੀਆਂ ਵਾ ਤੇ ਸਾਰਿਆਂ ਨੇ ਇਸ ਸੀਰੀਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਹੁਣ ਆਪਾਂ ਨੈਕਸਟ ਸੀਰੀਜ਼ ਕੋਈ ਲੈ ਕੇ ਆਵਾਂਗੇ ਤੇ ਮੈਂ ਉਹੀ ਚਾਹਾਂਗੀ ਕਿ ਤੁਸੀਂ ਉਹਨੂੰ ਵੀ ਉਨਾ ਹੀ ਜ਼ਿਆਦਾ ਪਿਆਰ ਦਿਓ। ਤੇ ਵੇਖੋ ਇਹ ਹੁਣ ਕਦੋਂ ਖਤਮ ਹੁੰਦੀ ਆ, ਬਸ ਇਹ ਵੀ ਐਂਡ ਦੇ ਵਾਲੇ ਪੜਾਅ ਦੇ ਵਿੱਚ ਹੀ ਹੈਗੀ ਆ। ਤੇ ਸਾਰੇ ਜਾਣੇ ਬਹੁਤ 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 ਵਧੀਆ ਕਮੈਂਟਸ ਕਰਦੇ ਆ ਤੇ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਆ ਉਹ ਤੇ ਆਲਵੇਸ ਆਲਵੇਸ ਹਮੇਸ਼ਾ ਹੀ ਸਾਨੂੰ ਪਿਆਰ ਕਰਦੇ ਰਹਿਣਗੇ। ਤੇ ਮੈਂ ਇਹੋ ਹੀ ਚਾਹਾਂਗੀ ਕਿ ਅੱਗੇ ਵੀ ਤੁਸੀਂ ਸਾਰੇ ਜਾਣੇ ਇਸ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ, ਕਿਉਂਕਿ ਆਪਾਂ ਹੋਰ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂਗੇ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਇਹਦੇ ਨਾਲ ਸਾਡਾ ਹੌਸਲਾ ਵੱਧਦਾ ਵਾ ਤੇ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਹਾਂਜੀ ਆਪਾਂ ਹੋਰ ਜ਼ਿਆਦਾ ਕੁਛ ਵਧੀਆ ਕਰਨਾ ਵਾ। ਤੇ ਚਲੋ ਜੀ, ਹੁਣ ਤੁਸੀਂ ਵੀਡੀਓ ਤੇ ਵੇਖ ਲਈ ਹੋਣੀ ਆ ਤੇ ਇਹਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ।